ਜਦੋਂ ਦੀ ਆ ਸਰਕਾਰ ਆਈ ਹੈ, ਬਹੁਤ ਜਗ੍ਹਾ ਤੇ ਬੇਅਦਬੀਆਂ ਹੋਈਆਂ ਹੈ ਤੇ ਇਹ ਸਰਕਾਰ ਨੇ ਇੱਕ ਇੱਕ ਵਾਰ ਵੀ ਐਕਸ਼ਨ ਲਿੱਤਾ, ਐ ਨਹੀਂ ਪਤਾ ਕਰਾਇਆ ਕਿ ਹੈ ਕੀਤਾ ਕੀ ਹੈ। ਅਸੀਂ ਚਾਹੁੰਦੇ ਹਾਂ ਜੋ ਦੋਸ਼ੀ ਹੈ ਜਲਦੀ ਤੋਂ ਜਲਦੀ ਫੜੇ ਜਾਣ। ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਾ ਪਾਓ, ਆਪਣੀ ਖੇਤਰੀ ਪਾਰਟੀ ਨੂੰ ਵੋਟ ਪਾਓ।
ਜਿਵੇਂ ਅੱਜ ਹੁਸਿਆਰਪੁਰ ਦੇ ਵਿੱਚ ਵੀ ਬੇਅਦਬੀ ਹੋਈ ਆ, ਅੰਗ ਜਿਹੜੇ ਹੈਗੇ ਉਹ ਬਲੇਡ ਨਾਲ ਪਾੜ ਦਿੱਤੇ ਗਏ, ਕਿਵੇਂ ਦੇਖਦੇ ਹੋ?
ਬੜੀ ਦੁੱਖ ਦੀ ਖਬਰ ਹੈ। ਮੈਨੂੰ ਵੀ ਹੁਣੀ ਪਤਾ ਲੱਗਿਆ ਕਿ ਹੁਸਿਆਰਪੁਰ ਵਿੱਚ ਬਹੁਤ ਵੱਡੀ ਬੇਅਦਬੀ ਹੋਈ ਹੈ, ਗੁਰੂ ਮਹਾਰਾਜ ਦੇ ਅੰਗ ਬਲੇਡ ਨਾਲ ਪਾੜੇ ਗਏ ਹੈ। ਮੈਂ ਸਟਰੋਂਗਲੀ ਇਹਨੂੰ ਕੰਡੈਮ ਕਰਦਾ। ਜਦੋਂ ਦੀ ਆ ਸਰਕਾਰ ਆਈ ਹੈ, ਬਹੁਤ ਜਗ੍ਹਾ ਤੇ ਬੇਅਦਬੀਆਂ ਹੋਈਆਂ ਤੇ ਇਹ ਸਰਕਾਰ ਨੇ ਇੱਕ ਇੱਕ ਵਾਰ ਵੀ ਐਕਸ਼ਨ ਲਿੱਤਾ, ਐ ਨਹੀਂ ਪਤਾ ਕਰਾਇਆ ਕਿ ਹੈ ਕੀਤਾ ਕੀ ਹੈ। ਦੇਖੋ, ਇਹਨਾਂ ਨੇ ਪੋਲਿਟਿਕਸ ਖੇਡੀ ਸੀ, ਅਸੀਂ ਇਹਦੇ ਚ ਪੋਲਿਟਿਕਸ ਨਹੀਂ ਖੇਡਣਾ ਚਾਹੁੰਦੇ, ਨਾ ਸਾਡਾ ਇਰਾਦਾ ਹੈ। ਅਸੀਂ ਚਾਹੁੰਦੇ ਹਾਂ ਜੋ ਦੋਸ਼ੀ ਹੈ ਜਲਦੀ ਤੋਂ ਜਲਦੀ ਫੜੇ ਜਾਣ। ਅੱਜ ਭਗਵੰਤ ਮਾਨ ਮੁੱਖ ਮੰਤਰੀ ਹੈ, ਨਾ ਉਹਨੂੰ ਖਾਲਸਾ ਪੰਥ ਦੀ ਮਰਿਆਦਾ ਦਾ ਪਤਾ ਹੈ, ਨਾ ਖਾਲਸਾ ਪੰਥ ਦੀ ਦਿਲ ਦੀ ਆਵਾਜ਼ ਦਾ ਪਤਾ ਹੈ। ਆ ਹਵਾ 'ਚ ਰਹਿ ਰਿਹਾ, ਸੁਪਨਿਆਂ 'ਚ ਰਹਿ ਰਿਹਾ ਤੇ ਪੰਜਾਬ ਦੀ ਹਾਲਾਤ ਖਰਾਬ ਕਰ ਦਿੱਤੀ ਹੈ। ਤੇ ਮੈਂ ਤਾਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਜਿਹਾ ਨਲਾਇਕ ਮੁੱਖ ਮੰਤਰੀ ਜਿਹਨੇ, ਦੇਖੋ ਇੱਥੇ ਇਹ ਜਿਹਾ ਮੁੱਖ ਮੰਤਰੀ ਹੈ ਜਿਹਨੇ ਸੁਲਤਾਨਪੁਰ ਲੋਧੀ ਗੁਰੂ ਘਰ 'ਚ ਵੀ ਅਟੈਕ ਕਰਾਤਾ। ਸੋ ਉਹਨੂੰ ਖਾਲਸਾ ਪੰਥ ਦੀ ਇੱਕ ਸੋਚ ਬਾਰੇ ਨਹੀਂ, ਮਰਿਆਦਾ ਬਾਰੇ ਨਹੀਂ ਪਤਾ। ਤੋ ਮੈਨੂੰ ਅੱਜ ਦੀ ਗੱਲ ਸੁਣ ਕੇ ਬੜਾ ਦੁੱਖ ਹੋਇਆ। ਮੈਂ ਐਸਜੀਪੀਸੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਕੀਤੀ, ਆਪਣੇ ਐਸਜੀਪੀਸੀ ਦੀ ਸੰਗਤ ਨੂੰ ਸਿਰਫ ਜਾ ਕੇ ਤੇ ਪੂਰੇ ਸਤਿਕਾਰ ਨਾਲ, ਤੇ ਪੁਲਿਸ ਨੂੰ ਮੈਂ ਬੇਨਤੀ ਕਰਦਾ ਜਲਦੀ ਜਲਦੀ ਦੋਸ਼ੀ ਫੜੇ ਜਾਣ।
ਤੁਹਾਨੂੰ ਲੱਗਦਾ ਕਿ ਡੀਪ ਕਨਸਪੀਰੇਸੀ ਹੈਗੀ ਆ ਪੰਜਾਬ ਦੇ ਖਿਲਾਫ? ਇਸ ਤਰੀਕੇ ਨਾਲ ਪਹਿਲਾਂ ਵੀ ਬਹੁਤ ਸਾਰੀਆਂ ਕਨਸਪੀਰੇਸੀ ਹੁੰਦੀਆਂ।
ਅੱਜ ਜਿਹੜੀ ਹਾਲਾਤ ਹੈ, ਲੋਕਾਂ ਨੂੰ ਪਤਾ ਹੈ ਕਿ ਕੁਝ ਮਰਜ਼ੀ ਕਰ ਲਓ, ਪੰਜਾਬ 'ਚ ਸਾਡਾ ਕੋਈ ਵਿਗਾੜ ਨਹੀਂ ਸਕਦਾ। ਡਰੱਗਸ ਖੁੱਲੇ ਵਿਕ ਰਹੇ ਹੈ, ਲੁੱਟ ਖੋਹਾਂ ਖੁੱਲੀ ਹੋ ਰਹੀਆਂ, ਲੋਕਾਂ ਨੂੰ ਗੈਂਗਸਟਰ ਰੋਜ਼ ਫਿਰੌਤੀ ਲੈ ਰਹੇ ਹੈ, ਪੁਲਿਸ ਵਾਲੇ ਕੁਝ ਨਹੀਂ ਕਰ ਰਹੇ। ਉਹਨੂੰ ਪਤਾ ਹੈ ਕਿ ਅੱਜ ਖੁੱਲਾ ਮੌਸਮ ਹੈ, ਪੁਲਿਸ ਨਾਕਾਮ ਹੋਈ ਪਈ ਹੈ, ਮੁੱਖ ਮੰਤਰੀ ਹੈ ਹੀ ਨਹੀਂ, ਐਮਐਲਏ ਇਹਨਾਂ ਦੇ ਲੁੱਟਣ ਤੇ ਲੱਗੇ ਹੈ, ਨਸ਼ੇ ਵੇਚਣ ਵਾਲਿਆਂ ਨੂੰ ਬਚਾਉਣ ਵਾਲੇ ਤੇ ਐਮਐਲਏ ਆਪ ਦੇ। ਸੋ ਇਹ ਜਿਹੀ ਹਾਲਾਤ ਵਿੱਚ ਜੇ ਆਪਾਂ ਪੰਜਾਬ ਨੂੰ ਨਾ ਬਚਾਇਆ, ਇਹ ਜਿਹੀ ਕ੍ਰਾਈਸਿਸ ਪੰਜਾਬ ਚਲੇ ਜਾਊਗਾ, ਉਹਨੂੰ ਕੱਢਣਾ ਬੜਾ ਔਖਾ ਹੋਣਾ।
ਇੱਕ ਸਵਾਲ ਹੋਰ ਹੈ ਕਿ ਜਿਹੜੀ ਆ ਸੈਂਟਰ ਜਿਹੜੀ ਰੂਲਿੰਗ ਪਾਰਟੀ ਹੈਗੀ ਆ ਜਾਂ ਫਿਰ ਸਟੇਟ ਰੂਲਿੰਗ ਪਾਰਟੀ ਆ, ਉਹਨਾਂ ਨੂੰ ਪੰਜਾਬ ਦੇ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ। ਜਿਵੇਂ ਬੀਜੇਪੀ ਦਾ ਵੀ ਲਗਾਤਾਰ ਪਿਛਲੇ ਦਿਨਾਂ 'ਚ ਖਬਰਾਂ ਆਈਆਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪਿੰਡਾਂ ਦੇ ਵਿੱਚ ਜਾਂਦੇ ਆ, ਉੱਥੇ ਵਿਰੋਧ ਹੋ ਜਾਂਦਾ। ਕਿਵੇਂ ਦੇਖਦੇ ਹੋ ਇਸ ਚੀਜ਼?
ਦੇਖੋ, ਪ੍ਰੋਟੈਸਟ ਕਰਨਾ ਹਰ ਬੰਦੇ ਰਾਈਟ ਹੈ, ਪਰ ਜਿਵੇਂ ਪੁਲਿਸ ਨੂੰ ਵਰਤ ਕੇ ਹੁਣ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਹੈ, ਪੱਗਾਂ ਲਾਹੀ ਜਾ ਰਹੀਆਂ, ਮੈਂ ਸਟਰੋਂਗਲੀ ਕੰਡੈਮ ਕਰਦਾ।
ਤੁਹਾਨੂੰ ਲੱਗਦਾ ਕਿ ਇਸ ਤਰੀਕੇ
ਦੇਖੋ, ਇਹਨਾਂ ਨੇ ਸੈਂਟਰ ਨੇ ਬਾਰਡਰ ਸੀਲ ਕਰਕੇ ਇਹਨਾਂ ਨੇ ਪੰਜਾਬ ਦੀ ਸੰਗਤ ਨੂੰ, ਪੰਜਾਬ ਦੀ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਉਹ ਦਿੱਲੀ ਜਾ ਕੇ ਇਕੱਲੀ ਆਪਾਂ ਆਵਾਜ਼ ਉਠਾਉਣਾ ਚਾਹੁੰਦੇ ਸੀ, ਨਹੀਂ ਜਾਣ ਕੀਤਾ, ਸੀਲ ਕਰ ਰੱਖਿਆ। ਹੁਣ ਜੋ ਉਹਨਾਂ ਕੈਂਡੀਡੇਟ ਦੇ ਖਿਲਾਫ ਕੋਈ ਬੋਲਦੇ ਆ, ਉਹਨਾਂ ਨੂੰ ਕੁੱਟਿਆ ਜਾ ਰਿਹਾ। ਇਸ ਕਰਕੇ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਕਿਸਾਨਾਂ ਨੂੰ, ਗਰੀਬਾਂ ਨੂੰ, ਖੇਤ ਮਜ਼ਦੂਰਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਨੇ ਬੰਦੂਕਾਂ ਨਾਲ, ਬੰਬਾਂ ਨਾਲ ਬਾਰਡਰ ਸੀਲ ਕੀਤਾ, ਤੁਹਾਨੂੰ ਡਾਂਗਾਂ ਮਾਰੀਆਂ, ਤੁਸੀਂ ਵੋਟਾਂ ਨਾਲ ਬਾਰਡਰ ਸੀਲ ਕਰ ਦਿਓ। ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਾ ਪਾਓ, ਆਪਣੀ ਖੇਤਰੀ ਪਾਰਟੀ ਨੂੰ ਵੋਟ ਪਾਓ ਕਿ ਆਪਾਂ ਉਹਨਾਂ ਦੀ ਲੜਾਈ ਲੜ ਸਕੀਏ।
ਧੰਨਵਾਦ ਜੀ ਗੱਲਬਾਤ ਕਰਨ ਲਈ। ਇਹਨੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆਏ ਕਿ ਖੇਤਰੀ ਪਾਰਟੀ ਨੂੰ ਜਿਹੜਾ ਹੈਗਾ ਲੋਕ ਵੋਟ ਪਾਉਣ, ਅਪੀਲ ਵੀ ਕਰਦੇ ਨਜ਼ਰ ਆਏ ਤੇ ਦਿੱਲੀ ਦੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਪਾਰਟੀਆਂ ਨੂੰ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਨਕਾਰਿਆ ਜਾਣਾ ਚਾਹੀਦਾ। ਤਾਂ ਹਾਲ ਫਿਲਹਾਲ ਜਿਹੜੀ ਗੱਲਬਾਤ ਸ਼ੁਰੂ ਹੋਈ ਸੀ ਕਿ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਪੰਜਾਬ ਦੇ ਵਿੱਚ, ਉਸ ਦੇ ਉੱਤੇ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਐਸਜੀਪੀਸੀ ਪ੍ਰਧਾਨ ਜਿਹੜੇ ਹੈਗੇ ਉਹਨਾਂ ਗੱਲਬਾਤ ਕਰਕੇ ਇਸ ਦਾ ਸਖਤ ਨੋਟਿਸ ਜਿਹੜਾ ਹੈਗਾ ਜ਼ਰੂਰ ਲਿਆ ਜਾਏਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Mohali.